ਮਾਤਾ ਗੰਗਾ ਜੀ ਜਿਸ ਦਿਨ Baba Budha Sahib ਜੀ ਵਾਸਤੇ ਪ੍ਰਸ਼ਾਦਾ ਲੈ ਕੇ ਆਉਂਦੇ ਨੇ, ਉਸ ਦਿਨ ਦੀ ਯਾਦ ਵਿੱਚ ਇਹ ਮੇਲਾ ਮਨਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਇੱਕ ਤਸਵੀਰ ਦਿਖਾ ਦਿਓ, ਇਹ ਗੇਟ ਦੀ ਤਸਵੀਰ ਹੈ ਤੇ ਮੈਂ ਝਬਾਲ ਰੋਡ, ਝਬਾਲ ਤੋਂ ਅੰਮ੍ਰਿਤਸਰ ਰੋਡ ਚੱਲਣ ਵਾਲਾ ਰੋਡ ਜਿਹੜਾ ਵਾ, ਉਸ ਰੋਡ ਦੇ ਉੱਪਰ ਖੜਾ। ਟ੍ਰੈਫਿਕ ਇੰਨਾ ਜ਼ਿਆਦਾ ਹੈ ਕਿ ਗੱਡੀ ਅੱਗੇ ਲੈ ਕੇ ਜਾਣਾ ਬਹੁਤ ਮੁਸ਼ਕਲ ਹੈ। ਤੁਹਾਨੂੰ ਨਜ਼ਰ ਆਇਆ
ਟ੍ਰੈਫਿਕ ਬਹੁਤ ਜ਼ਿਆਦਾ ਜੀ, ਲੰਗਰ ਬਹੁਤ ਜ਼ਿਆਦਾ ਲੱਗੇ ਹੋਏ ਆ, ਇਸ ਕਰਕੇ ਪੁਲਿਸ ਪ੍ਰਸ਼ਾਸਨ ਵੀ ਲੱਗਾ ਹੋਇਆ ਵਾ, ਸਿੰਘ ਵੀ ਲੱਗੇ ਹੋਏ ਆ ਮਹਾਰਾਜ ਦੇ ਨਾਲ, ਸਾਰੇ ਸੇਵਾ ਕਰ ਰਹੇ ਨੇ, ਨਿਭਾ ਰਹੇ ਨੇ।
ਪ੍ਰਸ਼ਾਸਨ ਦੀਆਂ ਫੁੱਲ ਤਿਆਰੀਆਂ ਜੀ, ਪੂਰਾ ਪ੍ਰਸ਼ਾਸਨ ਜਿਸ ਜਿਸ ਤਰ੍ਹਾਂ ਸਹਿਯੋਗ ਕਰ ਰਿਹਾ ਪਬਲਿਕ ਦਾ, ਇਸ ਤਰ੍ਹਾਂ ਪਬਲਿਕ ਵੀ ਸਹਿਯੋਗ ਦੇ ਰਹੀ ਹੈ, ਬਹੁਤ ਵਧੀਆ।
ਤੋਂ ਨਗਰ ਕੀਰਤਨ ਲੈ ਕੇ ਆਏ ਆ। ਇਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਇੰਨਾ ਹਮੇਸ਼ਾ ਸੰਗਤਾਂ ਦਾ ਹਜੂਮ ਵੱਧ ਚੜ੍ਹ ਕੇ ਹਰ ਵਾਰੀ ਆਉਂਦਾ ਹੈ।
ਨੌਜਵਾਨ ਮਿਲਿਆ ਜੀ, ਸੋਟੀ ਹੱਥ ਵਿੱਚ ਹੈ ਤੇ ਤੁਸੀਂ ਹਾਲਾਤ ਦੇਖ ਲਓ, ਦੇਖ ਸਕਦੇ ਹੋ ਵੀਰ ਦੇ, ਤੇ ਫਿਰੋਜ਼ਪੁਰ ਤੋਂ ਚੱਲ ਕੇ ਆਇਆ। ਫਿਰੋਜ਼ਪੁਰ ਇੱਥੋਂ ਲਗਭਗ ਸੌ ਇੱਕ ਸੌ ਦਸ ਕਿਲੋਮੀਟਰ ਦਾ ਪੈਂਡਾ ਪੈਂਦਾ ਹੈ ਤੇ ਇੱਕ ਸੌ ਦਸ ਕਿਲੋਮੀਟਰ ਵੀਰ ਪੈਦਲ ਚੱਲ ਕੇ ਆਇਆ।
ਸਾਡੀਆਂ ਬਹੁਤ ਮਨ ਮੁਰਾਦਾਂ ਇੱਥੇ ਪੂਰੀਆਂ ਹੋਈਆਂ। ਆਪਾਂ ਦਿਲੋਂ ਮਨੋਂ ਆਵਾਂਗੇ, ਮਨ ਦੀ ਸ਼ਰਧਾ ਨਾਲ, ਪਰਮਾਤਮਾ ਸਭ ਕੁਝ ਦਿੰਦਾ ਜੀ ਆਪਾਂ ਨੂੰ।
ਤੁਸੀਂ ਕਿਸ ਤਰ੍ਹਾਂ ਦੀ ਆਸ ਲੈ ਕੇ ਆਏ ਹੋ ਮਹਾਰਾਜ ਦੇ ਘਰੇ?
ਅਸੀਂ ਤਾਂ ਸਾਰੇ ਪਰਿਵਾਰ ਦੀ ਸੁੱਖ, ਸ਼ਾਂਤੀ, ਤੰਦਰੁਸਤੀ ਵਾਸਤੇ, ਸਰਬੱਤ ਦੇ ਭਲੇ ਵਾਸਤੇ ਜੀ।
ਸਾਡੇ ਵੱਲੋਂ ਵੀ ਬੇਨਤੀ ਹੈ ਕਿ ਟਰੈਕਟਰਾਂ ਉੱਪਰ ਜ਼ਿਆਦਾ ਸਪੀਕਰ ਉੱਚੇ ਨਾ ਚਲਾਏ ਜਾਣ, ਤਾਂ ਜੋ ਸ਼ਾਂਤੀਮਈ ਢੰਗ ਦੇ ਨਾਲ ਗੁਰੂ ਮਹਾਰਾਜ ਦੇ ਦਰਸ਼ਨਾਂ ਕਰਕੇ ਖੁਸ਼ੀਆਂ ਪ੍ਰਾਪਤ ਕਰ ਸਕੀਏ।
ਸੋ ਸੰਗਤ ਜੀ, ਇਸ ਵੇਲੇ ਅਸੀਂ ਸਵਾਗਤ ਕਰਦੇ ਹਾਂ ਤੁਹਾਡਾ। Baba Budha Sahib ਜੀ ਦੇ ਮੇਲੇ ਚੱਲ ਰਹੇ ਨੇ ਤੇ ਮੈਂ ਇਸ ਵੇਲੇ Baba Budha Sahib ਜੀ ਦੇ ਗੇਟ ਤੇ ਖੜਾ। ਇੱਕ ਵਾਰੀ ਤਸਵੀਰ ਦਿਖਾ ਦਿਓ, ਕੈਮਰਾਮੈਨ ਨੂੰ ਕਵਾਂਗਾ ਕਿ Baba Budha Sahib ਗੇਟ ਦੇ ਉੱਪਰ ਅਸੀਂ ਖੜੇ ਹਾਂ ਤੇ ਬਹੁਤ ਖੂਬਸੂਰਤ ਤਸਵੀਰਾਂ ਨੇ। ਇੱਕ ਵਾਰੀ ਇੱਧਰਲੇ ਪਾਸੇ ਵੀ ਦਿਖਾ ਦਿਓ। ਤੁਸੀਂ ਦੇਖ ਸਕਦੇ ਹੋ ਕਿ ਟ੍ਰੈਫਿਕ ਇੰਨਾ ਜ਼ਿਆਦਾ ਹੈ ਕਿ ਲੋਕ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਪੂਰੇ ਪੂਰੇ ਪਰਿਵਾਰ ਸਮੇਤ ਬਾਬਾ ਜੀ ਦੇ ਦਰ ਤੇ ਪਹੁੰਚ ਰਹੇ ਨੇ। ਰਸਤੇ ਦੇ ਵਿੱਚ ਅਸੀਂ ਸਿਰਫ ਦਸ ਤੋਂ ਬਾਰਾਂ ਕਿਲੋਮੀਟਰ ਦਾ ਪੈਂਡਾ ਕਰਕੇ ਆਏ ਆ ਤੇ ਲਗਭਗ ਸਾਨੂੰ ਦੋ ਘੰਟੇ ਇਹ ਦਸ ਬਾਰਾਂ ਕਿਲੋਮੀਟਰ ਦਾ ਜਿਹੜਾ ਸਫ਼ਰ ਕਰਦੇ ਆ ਉਹੀ ਸਮਾਂ ਲੱਗਿਆ, ਕਿਉਂਕਿ ਟ੍ਰੈਫਿਕ ਇੰਨਾ ਜ਼ਿਆਦਾ ਸੀ ਕਿ ਲੋਕ ਕੁਝ ਪੈਦਲ ਚੱਲ ਕੇ ਆ ਰਹੇ ਨੇ, ਕੁਝ ਆਪੋ ਆਪਣੇ ਵਹੀਕਲਾਂ ਤੇ, ਜਿਵੇਂ ਮੋਟਰਸਾਈਕਲ, ਕਾਰਾਂ, ਟਰਾਲੀਆਂ ਭਰ ਭਰ ਕੇ ਲੋਕ ਜਿਹੜੇ ਆ ਉਹ ਇਸ ਸਥਾਨ ਤੇ ਪਹੁੰਚ ਰਹੇ ਨੇ। ਤਸਵੀਰਾਂ ਇੱਕ ਵਾਰੀ ਉੱਧਰ ਵੀ ਦਿਖਾ ਦਿਓ। ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿਸ ਤਰ੍ਹਾਂ ਦੇ ਵੱਖਰੇ ਵੱਖਰੇ ਸੰਦ ਜਿਹੜੇ ਆ ਉਹ ਲੈ ਕੇ ਆ ਰਹੇ ਨੇ, ਕੋਈ ਪੈਦਲ ਚੱਲ ਰਿਹਾ ਹੈ। ਬਹੁਤ ਸਾਰੇ ਲੋਕ ਜਿਹੜੇ ਆ ਉਹ ਟ੍ਰੈਫਿਕ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਰ- ਰਸਤੇ ਦੇ ਵਿੱਚ ਸੰਗਤਾਂ ਦੇ ਸੰਯੋਗ ਵਾਸਤੇ, ਸੰਗਤ ਦੀ ਸੁਵਿਧਾਵਾਂ ਵਾਸਤੇ ਭਾਂਤ ਭਾਂਤ ਦੇ ਪਕਵਾਨ ਜਿਹੜੇ ਆ ਉਹ ਤਿਆਰ ਕੀਤੇ ਰਹੇ ਗਏ ਨੇ।
ਲੋਕਾਂ ਨੇ ਆਪਣੇ ਘਰਾਂ ਦੇ ਬੂਹੇ ਅਗਾੜੀ ਮੰਜੇ ਕੁਰਸੀਆਂ ਡਾਹ ਦਿੱਤੀਆਂ ਗਈਆਂ ਨੇ, ਦਰੀਆਂ ਵਿਛਾ ਦਿੱਤੀਆਂ ਗਈਆਂ ਨੇ, ਕਿਉਂਕਿ ਲੋਕ ਜਿਹੜੇ ਪੈਦਲ ਚੱਲ ਕੇ ਆਉਂਦੇ ਉਹਨਾਂ ਵਾਸਤੇ ਕੋਈ ਸੁੱਖ ਸੁਵਿਧਾਵਾਂ, ਕਿਤੇ ਰੈਸਟ ਕਰਨੀ ਹੋਵੇ, ਦਸ ਮਿੰਟ ਕਿਸੇ ਨੇ ਬੈਠਣਾ ਹੋਵੇ ਤੇ ਉਹ ਆਰਾਮ ਨਾਲ ਬੈਠ ਕੇ ਆਪਣਾ ਸਾਹ ਪੱਤਾ ਲੈ ਕੇ ਫਿਰ ਅੱਗੇ ਜਾ ਸਕਦਾ। ਸੋ ਬਹੁਤ ਸਾਰੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ। ਲੋਕ ਜਿਹੜੇ ਆ ਤੁਸੀਂ ਦੇਖ ਸਕਦੇ ਹੋ, ਉਧਰ ਨੂੰ ਮੈਂ ਕੈਮਰਾਮੈਨ ਨੂੰ ਕਹਾਂਗਾ ਪਿੱਛੇ ਦੂਰ ਤੱਕ ਦਿਖਾ ਦਿਓ ਕਿ ਜਿੱਥੇ ਜਿੱਥੇ ਤੱਕ ਵੀ ਕੈਮਰੇ ਦੀ ਨਿਗਾਹ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਆ ਉਹ ਬੜੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਬਾਬਾ ਜੀ ਦੇ ਦਰਬਾਰ ਵਿੱਚ ਪਹੁੰਚ ਰਹੀਆਂ ਨੇ। ਔਰ ਨਾਲ ਦੀ ਨਾਲ ਜਿਹੜੇ ਲੋਕਾਂ ਨੇ ਇਸ ਰਸਤੇ ਕਿਤੇ ਜ਼ਰੂਰੀ ਕੰਮ ਵਾਸਤੇ ਆਉਣਾ, ਉਹਨਾਂ ਨੂੰ ਬੇਨਤੀ ਕਰ ਸਕਦੇ ਹਾਂ ਅਸੀਂ ਕਿ ਦੋ ਦਿਨ ਵਾਸਤੇ, ਦੋ ਤਿੰਨ ਦਿਨ ਵਾਸਤੇ ਤੁਸੀਂ ਜਾਂ ਤਾਂ ਆਪਣਾ ਰਸਤਾ ਬਦਲ ਕੇ ਆਓ ਤੇ ਜਾਂ ਫਿਰ ਇਸ ਰਸਤੇ ਵਿੱਚ ਆਉਂਦਿਆਂ ਤੁਹਾਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆਪਾਂ ਬਹੁਤ ਸਾਰੇ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਔਰ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਵਾ ਤੁਹਾਨੂੰ ਅੱਜ ਇਸ ਮੇਲੇ ਦੀਆਂ ਦਿਖਾਵਾਂਗੇ। ਬਹੁਤ ਸਾਰੇ ਟ੍ਰੈਫਿਕ ਜਿਹੜੇ ਆ ਉਹ ਫਸਿਆ ਹੋਇਆ, ਲੋਕ ਆਪੋ ਆਪਣੇ ਵਹੀਕਲ ਲੈ ਕੇ ਆ ਰਹੇ ਨੇ। ਨਿਹੰਗ ਸਿੰਘ ਫੌਜਾਂ ਜਿਹੜੀਆਂ ਵਾ ਉਹ ਵੀ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੀਆਂ ਕਿ ਟ੍ਰੈਫਿਕ ਦੇ ਵਿੱਚੋਂ ਕਿਵੇਂ ਲੋਕਾਂ ਨੂੰ ਸਹੀ ਤਰੀਕੇ ਨਾਲ ਕੱਢਿਆ ਜਾਵੇ। ਬਾਬਾ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਾਫੀ ਲੰਮੇ ਸਮੇਂ ਤੋਂ ਦੇਖ ਰਿਹਾ ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ, ਆਪ ਦਰਸ਼ਨ ਕਰ ਆਏ ਹੋ ਪਹਿਲੇ?
ਵਾਹਿਗੁਰੂ। ਹਾਂਜੀ ਹਾਂਜੀ ਵਾਹਿਗੁਰੂ ਜੀ। ਹਾਂ ਨਹੀਂ ਮਹਾਰਾਜ ਜੀ, ਅਸੀਂ ਨਾ ਤਰਨਤਾਰਨ ਸਾਹਿਬ ਗੁਰਦੁਆਰਾ ਗੁਰੂ ਕਾ ਖੂਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਥਾਨ ਤੋਂ ਨਗਰ ਕੀਰਤਨ ਸਾਹਿਬ ਆ ਰਿਹਾ ਸੀ ਤੇ ਉਹਦਾ ਕਰਕੇ ਅਸੀਂ ਅੱਗੇ ਆਣ ਕੇ ਸੰਗਤ ਦੇ ਵਿੱਚ ਜਿਹੜਾ ਇਕੱਠ ਹੋਇਆ ਪਿਆ ਉਹਨੂੰ ਹੈਂਡਲ ਕਰਨੇ ਆ, ਤੇ ਜੋ ਕਿ ਨਗਰ ਕੀਰਤਨ ਟਾਈਮ ਸਿਰ ਆਪਣੇ ਪੜਾਅ ਤੇ ਪਹੁੰਚ ਜੇ।
ਜੀ। ਅੱਛਾ ਅੱਛਾ, ਨਗਰ ਕੀਰਤਨ ਵਾਸਤੇ
ਹਾਂਜੀ, ਨਗਰ ਕੀਰਤਨ ਸਾਹਿਬ ਆ ਰਿਹਾ ਤਰਨਤਾਰਨ ਸਾਹਿਬ ਤੋਂ।
ਕਿੰਨਾ ਕੁ ਟ੍ਰੈਫਿਕ ਰਸਤੇ ਦੇ ਵਿੱਚ ਤੁਹਾਨੂੰ ਨਜ਼ਰ ਆਇਆ?
ਟ੍ਰੈਫਿਕ ਬਹੁਤ ਜ਼ਿਆਦਾ ਜੀ, ਲੰਗਰ ਬਹੁਤ ਜ਼ਿਆਦਾ ਲੱਗੇ ਹੋਏ ਆ, ਇਸ ਕਰਕੇ ਪੁਲਿਸ ਪ੍ਰਸ਼ਾਸਨ ਵੀ ਲੱਗਾ ਹੋਇਆ ਵਾ, ਸਿੰਘ ਵੀ ਲੱਗੇ ਹੋਏ ਆ ਮਹਾਰਾਜ ਦੇ ਨਾਲ, ਸਾਰੇ ਸੇਵਾ ਕਰ ਰਹੇ ਨੇ, ਨਿਭਾ ਰਹੇ ਨੇ।
ਹੂੰ ਆਪਣੀ ਆਪਣੀ ਖਾਲਸਾ ਫੌਜ ਕਿੰਨੀ ਕੁ ਜਿਹੜੀ ਉਹ ਟ੍ਰੈਫਿਕ ਕਰ ਰਹੀ ਹੈ ਅੱਡੇ ਤੋਂ?
ਹਾਂਜੀ, ਬੇਅੰਤ ਫੌਜ ਆ ਰਹੀ ਹੈ ਜੀ ਮਹਾਰਾਜ ਜੀ।
ਜਲਦ ਫੌਜ ਆ ਰਹੀ ਹੈ।
ਹਾਂਜੀ ਹਾਂਜੀ, ਤਰਨਤਾਰਨ ਸਾਹਿਬ ਗੁਰਦੁਆਰਾ ਗੁਰੂ ਕਾ ਖੂਹ ਸਾਹਿਬ ਤੋਂ ਜੀ।
ਕਿੱਥੋਂ ਆ ਰਿਹਾ ਨਗਰ ਕੀਰਤਨ? ਗੁਰੂ ਕਾ ਸਕੂਲ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਟ੍ਰੈਫਿਕ ਜਿਹੜਾ ਵਾ ਬਹੁਤ ਵੱਡੀ ਤਾਦਾਦ ਦੇ ਵਿੱਚ ਹੈ। ਅਸੀਂ ਵਾਰ-ਵਾਰ ਅਪੀਲ ਕਰ ਰਹੇ ਹਾਂ ਕਿ ਜਿਹੜੀਆਂ ਸੰਗਤਾਂ ਦਰਸ਼ਨ ਮੇਲੇ ਕਰਨ ਵਾਸਤੇ ਆਉਂਦੀਆਂ ਨੇ, ਬੜੇ ਪਿਆਰ ਦੇ ਨਾਲ ਆਓ ਔਰ ਕਿਸੇ ਤੋਂ ਅੱਗੇ ਲੰਘਣ ਦੀ ਕੋਸ਼ਿਸ਼ ਜਿਹੜੀ ਉਹ ਨਾ ਕੀਤੀ ਜਾਵੇ। ਉਧਰ ਕੁਝ ਹੋਰ ਸਿੱਖ ਨੌਜਵਾਨ ਖੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਈਏ। ਅੱਜ ਟ੍ਰੈਫਿਕ ਦੇ ਵਿੱਚ ਬਹੁਤ ਸਾਰਾ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵੱਡੀ ਗਿਣਤੀ ਵਿੱਚ ਆ ਰਹੀਆਂ। ਬਾਬਾ ਜੀ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਖਾਲਸਾ ਜੀ ਫਤਿਹ।
ਕਿਹੜੇ ਪਿੰਡ ਤੋਂ ਆਏ ਮਹਾਰਾਜ?
ਅਸੀਂ ਤਰਨਤਾਰਨ ਸਾਹਿਬ ਤੋਂ ਆਏ ਵੀ।
ਤਰਨ ਤਾਰਨ ਤੋਂ।
ਹਾਂਜੀ।
ਕਿਵੇਂ ਦੇਖ ਰਹੇ ਹੋ ਸੰਗਤਾਂ ਦਾ ਮਾਹੌਲ ਜਿਹੜਾ ਬਹੁਤ ਸੋਹਣਾ ਬਣਿਆ, ਸੁਹਾਵਣੀ ਤਸਵੀਰ?
ਸੰਗਤਾਂ ਦਾ ਹਮੇਸ਼ਾ ਦੀ ਤਰ੍ਹਾਂ ਹੁਮ ਹੁਮਾ ਕੇ ਪਹੁੰਚਣਾ, Baba Budha Sahib ਜੀ ਦੀ ਦਇਆ ਕਿਰਪਾ ਸਦਕਾ ਜੋ ਇੰਨਾ ਵੱਡਾ ਜੋੜ ਮੇਲਾ ਚੱਲਦਾ ਹੈ, ਗੁਰੂ ਸਾਹਿਬ ਦੀ ਦਇਆ ਸਦਕਾ ਪੁੱਤਰਾਂ ਦੇ ਦਾਨੀ ਕਿਹਾ ਜਾਂਦਾ Baba Budha Sahib ਜੀ ਨੂੰ। ਖੁਸ਼ੀਆਂ ਦੇ ਝੋਲੀਆਂ ਭਰ ਕੇ ਸੰਗਤਾਂ ਆਉਂਦੀਆਂ ਨੇ, ਗੁਰੂ ਸਾਹਿਬ ਉਸੇ ਖੁਸ਼ੀਆਂ ਨੂੰ ਭਰ ਭਰ ਕੇ ਭੇਜਦੇ ਨੇ ਵਾਪਸ। ਇਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਇੰਨਾ ਹਮੇਸ਼ਾ ਸੰਗਤਾਂ ਦਾ ਹਜੂਮ ਵੱਧ ਚੜ੍ਹ ਕੇ ਹਰ ਵਾਰੀ ਆਉਂਦਾ ਹੈ। ਤਰਨਤਾਰਨ ਸਾਹਿਬ ਤੋਂ ਅਸੀਂ ਹਰ ਸਾਲ ਦੀ ਤਰ੍ਹਾਂ ਇਸੇ ਸਾਲ ਵੀ ਗੁਰਦੁਆਰਾ ਗੁਰੂ ਕਾ ਖੂਹ ਤੋਂ ਨਗਰ ਕੀਰਤਨ ਲੈ ਕੇ ਆਏ ਹਾਂ।
Baba Budha Sahib ਜੀ ਦੇ ਦਰਸ਼ਨ ਦੀਦਾਰਿਆਂ ਦੇ ਲਈ। Baba Budha Sahib ਜੀ ਮਿਹਰ ਕਰਨ, ਸੰਗਤਾਂ ਦੀ ਜੋ ਵੀ ਖੁਸ਼ੀਆਂ ਮਨੋਕਾਮਨਾ ਉਹਨਾਂ ਪੂਰੀਆਂ ਕਰਨ।
ਬਹੁਤ ਸਾਰੇ ਲੋਕ ਨਾ ਅਜੇ ਵੀ ਬੜੇ ਤਰੀਕੇ ਨਾਲ ਨਹੀਂ ਆਉਂਦੇ, ਜਿਹੜੇ ਨੌਜਵਾਨ ਸਾਡੇ ਇੱਕ ਦੂਜੇ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਛੋਟੇ ਛੋਟੇ ਜਵਾਕ ਜਿਹੜੇ ਉਹ ਮੋਟਰਸਾਈਕਲ ਲੈ ਕੇ ਆ ਰਹੇ ਨੇ, ਪਟਾਕੇ ਵਜਾਏ ਜਾ ਰਹੇ ਨੇ ਬੁਲਟਾਂ ਦੇ। ਉਹਨਾਂ ਨੌਜਵਾਨਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ?
ਵੇਖੋ ਜੀ, ਨੌਜਵਾਨਾਂ ਅੱਗੇ ਇਹੀ ਅਪੀਲ ਹੈ, ਅਸੀਂ ਵੀ ਇੱਕ ਨੌਜਵਾਨ ਆ। ਅੱਜ ਕੱਲ੍ਹ ਦੇ ਜੋ ਨਵੀਂ ਪੀੜ੍ਹੀ ਆ ਰਹੀ ਆ ਅੱਗੇ, ਉਹ ਇੱਕ ਦੂਜੇ ਤੋਂ ਇੱਕ ਸ਼ਰਾਰਤੀ ਅਨਸਰਾਂ ਦੇ ਅਨੁਸਾਰ ਉਹ ਆਉਂਦੇ ਨੇ, ਇੱਥੇ ਹੱਲਾ ਮਚਾਉਂਦੇ ਨੇ, ਖਰਾਬੀਆਂ ਕਰਦੇ ਨੇ। ਇੱਥੋਂ ਤੱਕ ਕਿ ਮੋਟਰਸਾਈਕਲਾਂ ਦੇ ਉੱਪਰ ਵੰਨ ਸਵੰਨੇ ਹਾਰਨ, ਉਹ ਇੱਕ ਇਦਾਂ ਦੇ ਸਲੈਂਸਰ ਉਤਾਰ ਕੇ ਜਿਹੜੇ ਹਾਰਨ ਵਜਾਉਂਦੇ ਨੇ, ਟਰੈਕਟਰਾਂ ਦੇ ਉੱਪਰ ਉੱਚੀ ਉੱਚੀ ਸਪੀਕਰ ਲਾਊਡ। ਇਸ ਵਾਰੀ ਇਹ ਹੈ ਕਿ ਉਸ ਚੀਜ਼ ਨੂੰ ਘੱਟ ਇਹ ਵੇਖਿਆ ਜਾ ਰਿਹਾ ਵਾ ਕਿ ਮੋਟਰਸਾਈਕਲਾਂ ਵਾਲੇ ਨੌਜਵਾਨ ਕੁਝ ਖਰਾਬੀਆਂ ਕਰ ਰਹੇ ਨੇ, ਬਟ ਜਿਹੜੇ ਇਸ ਵਾਰੀ ਸ਼੍ਰੋਮਣੀ ਕਮੇਟੀ ਵੀ ਤੇ ਕੁਝ ਦਲ ਪੰਥ ਆਪਣੇ ਉਹਨਾਂ ਨੇ ਬੇਨਤੀਆਂ ਕੀਤੀਆਂ ਕਿ ਜੇ ਕੋਈ ਸਿੰਘ ਮੋਟਰਸਾਈਕਲਾਂ ਦੇ ਉੱਪਰ ਜਾਂ ਲਾਊਡ ਸਪੀਕਰ ਟਰੈਕਟਰਾਂ ਉੱਪਰ ਵਜਾ ਕੇ ਆ ਰਹੇ ਨੇ ਤਾਂ ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾਊਗੀ। ਇਸ ਵਾਰੀ ਅਸੀਂ ਖੁਦ ਦੇਖ ਰਹੇ ਹਾਂ, ਸਾਡੇ ਵੱਲੋਂ ਵੀ ਬੇਨਤੀ ਹੈ ਕਿ ਟਰੈਕਟਰਾਂ ਉੱਪਰ ਜ਼ਿਆਦਾ ਸਪੀਕਰ ਉੱਚੇ ਨਾ ਚਲਾਏ ਜਾਣ ਤਾਂ ਜੋ ਸ਼ਾਂਤੀਮਈ ਢੰਗ ਦੇ ਨਾਲ ਗੁਰੂ ਮਹਾਰਾਜ ਦੇ ਦਰਸ਼ਨਾਂ ਕਰਕੇ ਖੁਸ਼ੀਆਂ ਪ੍ਰਾਪਤ ਕਰ ਸਕੀਏ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਸ਼ੁਕਰੀਆ।
ਸੋ ਸੰਗਤ ਜੀ, ਅਸੀਂ ਵਾਰ-ਵਾਰ ਸੰਗਤ ਨੂੰ ਇਹੀ ਅਪੀਲ ਕਰ ਰਹੇ ਹਾਂ ਕਿ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਬਹੁਤ ਸਾਰੇ ਲੋਕ ਪੈਦਲ ਚੱਲ ਕੇ ਆ ਰਹੇ ਨੇ, ਲੋਕ ਆਪੋ ਆਪਣੇ ਵਹੀਕਲ ਲੈ ਕੇ ਦਰਬਾਰ ਵਿੱਚ ਪਹੁੰਚ ਰਹੇ ਨੇ। Baba Budha Sahib ਜੀ ਉਹ ਮਹਾਨ ਮਹਾਂਪੁਰਖ ਹੋਏ ਨੇ ਜਿਨ੍ਹਾਂ ਨੇ ਛੇ ਪਾਤਸ਼ਾਹੀਆਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਜਿਹੜਾ ਉਹ ਸਫਲਾ ਕੀਤਾ ਤੇ ਪੂਰਾ ਜੀਵਨ ਜਿਹੜਾ ਵਾ ਸੇਵਾ ਦੇ ਵਿੱਚ ਗੁਜ਼ਾਰਿਆ। ਉਹਨਾਂ ਦਾ ਪੂਰਾ ਜੀਵਨ ਜਿਹੜਾ ਵਾ ਸੇਵਾ ਦੇ ਵਿੱਚ ਗੁਜ਼ਰਿਆ ਤੇ ਅੱਜ ਉਹਨਾਂ ਦੀ ਯਾਦ ਵਿੱਚ ਜਿਸ ਦਿਨ ਮਾਤਾ ਗੰਗਾ ਜੀ ਪ੍ਰਸ਼ਾਦਾ ਲੈ ਕੇ ਜਾਂਦੇ ਨੇ, ਉਸ ਦਿਨ ਦੀ ਯਾਦ ਵਿੱਚ ਇਹ ਅੱਜ ਦਾ ਦਰਬਾਰ ਜਿਹੜਾ ਮੇਲਾ ਜਿਹੜਾ ਵਾ ਉਹ ਸਜਾਇਆ ਜਾ ਰਿਹਾ। ਸਾਡੇ ਨਾਲ ਟ੍ਰੈਫਿਕ ਦੇ ਇੰਚਾਰਜ ਸਾਹਿਬ ਵੀ ਨਾਲ ਮੌਜੂਦ ਨੇ। ਬਾਬਾ ਜੀ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਖਾਲਸਾ ਫਤਿਹ ਜੀ।
ਸੰਗਤ ਦਾ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਜੀ?
ਬਹੁਤ ਵਧੀਆ ਜੀ।
ਪ੍ਰਸ਼ਾਸਨ ਵੱਲੋਂ ਕਿੰਨੀਆਂ ਕੁ ਤਿਆਰੀਆਂ ਨੇ?
ਪ੍ਰਸ਼ਾਸਨ ਦੀਆਂ ਫੁੱਲ ਤਿਆਰੀਆਂ ਜੀ, ਪੂਰਾ ਪ੍ਰਸ਼ਾਸਨ ਜਿਸ ਜਿਸ ਤਰ੍ਹਾਂ ਸਹਿਯੋਗ ਕਰ ਰਿਹਾ ਪਬਲਿਕ ਦਾ, ਇਸ ਤਰ੍ਹਾਂ ਪਬਲਿਕ ਵੀ ਸਹਿਯੋਗ ਦੇ ਰਹੀ ਹੈ ਜੀ। ਬਹੁਤ ਵਧੀਆ ਜਿਹੜਾ ਤਾਲਮੇਲ ਬੈਠ ਰੱਖਿਆ ਜੀ।
ਜੀ ਜੀ, ਮੈਂ ਦੇਖ ਰਿਹਾ ਵੀ ਕੋਈ ਨੌਜਵਾਨ ਵੀ ਤੁਹਾਡੀ ਹੈਲਪ ਕਰ ਰਹੇ ਨੇ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ, ਉਹਨਾਂ ਲਈ ਕੋਈ ਕਹਿਣਾ ਚਾਹੋਗੇ?
ਹਾਂਜੀ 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 ਬਹੁਤ ਵਧੀਆ ਇੱਕ ਉਹਨਾਂ ਦਾ ਰੁਝਾਨ ਆ ਜੀ, ਜਿੱਦਾਂ ਬੰਦਾ ਵਲੰਟੀਅਰ ਹੋ ਕੇ ਸਾਥ ਦਿੰਦਾ ਜੀ, ਬੜੀ ਵਧੀਆ ਵਿਚਾਰ ਨੇ ਉਹਨਾਂ ਦੇ, ਬਹੁਤ ਹੀ ਵਧੀਆ ਗੱਲ ਹੈ ਜੀ।
ਲੰਬੇ ਜੀ ਜੀ, ਕੁਝ ਨਾ ਨੌਜਵਾਨ ਅਜੇ ਵੀ ਬੁਲਟਾਂ ਦੇ ਪਟਾਕੇ ਵਜਾ ਰਹੇ ਨੇ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ?
ਨਹੀਂ ਨਹੀਂ, ਇਹੋ ਜਿਹਾ ਇਹੋ ਜਿਹੀ ਇਹੋ ਜਿਹਾ ਕੋਈ ਹੁਲੜਾ ਹੁਲੜਬਾਜੀ ਵਾਲਾ ਇੱਥੇ ਹੈ ਨਹੀਂ ਅਜੇ, ਜੇ ਹੋਊਗਾ ਤੇ ਫਿਰ
ਹਾਂ, ਨਹੀਂ, ਰਸਤੇ ਵਿੱਚ ਮੈਂ ਦੇਖਦਾ ਆਇਆ ਨਾ ਬਹੁਤ ਸਾਰੇ ਲੋਕ ਅੱਗੇ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਅਪੀਲ ਇੱਕ ਕਰਨੀ ਚਾਹੋਗੇ ਨਾ?
ਹਾਂ, ਉਹ ਗਲਤ ਚੀਜ਼ ਆ ਜੀ, ਉਹ ਗਲਤ ਚੀਜ਼ ਆ ਜੀ।
ਅਪੀਲ।
ਆਪਾਂ ਗੁਰੂ ਘਰ ਆਪਣੀਆਂ ਭੁੱਲਾਂ ਬਖਸ਼ਾਉਣਾ ਆ, ਨਾ ਕਿ ਇੱਥੇ ਆਪਣਾ ਹੋਰ ਭਾਰ ਚੜਾਉਣਾ ਆ ਜੀ।
ਬਿਲਕੁਲ ਬਿਲਕੁਲ। ਸੋ
ਤੇ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਜਦੋਂ ਆਉਣਾ ਤੇ ਆਪਾਂ ਨੀਵੇਂ ਹੋ ਕੇ ਆਉਣਾ ਚਾਹੀਦਾ ਜੀ।
ਜੀ ਜੀ, ਨੀਵੇਂ ਹੋ ਕੇ ਆਉਣਾ ਚਾਹੀਦਾ ਹੈ। ਸੋ ਮਾਤਾ ਗੰਗਾ ਜੀ ਜਿਸ ਦਿਨ Baba Budha Sahib ਜੀ ਵਾਸਤੇ ਪ੍ਰਸ਼ਾਦਾ ਲੈ ਕੇ ਆਉਂਦੇ ਨੇ, ਉਸ ਦਿਨ ਦੀ ਯਾਦ ਵਿੱਚ ਇਹ ਮੇਲਾ ਮਨਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਇੱਕ ਤਸਵੀਰ ਦਿਖਾ ਦਿਓ, ਇਹ ਗੇਟ ਦੀ ਤਸਵੀਰ ਹੈ ਤੇ ਮੈਂ ਝਬਾਲ ਰੋਡ, ਝਬਾਲ ਤੋਂ ਅੰਮ੍ਰਿਤਸਰ ਰੋਡ ਚੱਲਣ ਵਾਲਾ ਰੋਡ ਜਿਹੜਾ ਵਾ, ਉਸ ਰੋਡ ਦੇ ਉੱਪਰ ਖੜਾ। ਟ੍ਰੈਫਿਕ ਇੰਨਾ ਜ਼ਿਆਦਾ ਹੈ ਕਿ ਗੱਡੀ ਅੱਗੇ ਲੈ ਕੇ ਜਾਣਾ ਬਹੁਤ ਮੁਸ਼ਕਲ ਹੈ। ਅਸੀਂ ਇਸ ਜਗ੍ਹਾ ਤੇ ਪਹੁੰਚੇ ਹਾਂ, ਲਗਭਗ ਦਸ ਤੋਂ ਬਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਤੇ ਦੋ ਤੋਂ ਢਾਈ ਘੰਟੇ ਸਾਨੂੰ ਇਹ ਸਫ਼ਰ ਤੈਅ ਕਰਨ ਵਿੱਚ ਲੱਗਾ ਹੈ। ਸੋ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਲੋਕਾਂ ਦਾ ਹੁੰਗਾਰਾ ਹੈ ਤੇ ਬਾਬਾ ਜੀ ਦੇ ਪ੍ਰਤੀ ਪ੍ਰੇਮ ਹੈ, ਕਿੰਨੇ ਕੁ ਲੋਕ ਜਿਹੜੇ ਆ ਇੱਥੇ ਪਹੁੰਚ ਰਹੇ ਨੇ। ਸੋ ਮੈਨੂੰ ਇੱਕ ਨੌਜਵਾਨ ਮਿਲਿਆ ਜੀ, ਸੋਟੀ ਹੱਥ ਵਿੱਚ ਹੈ ਤੇ ਤੁਸੀਂ ਹਾਲਾਤ ਦੇਖ ਲਓ, ਦੇਖ ਸਕਦੇ ਹੋ ਵੀਰ ਦੇ, ਤੇ ਫਿਰੋਜ਼ਪੁਰ ਤੋਂ ਚੱਲ ਕੇ ਆਇਆ। ਫਿਰੋਜ਼ਪੁਰ ਇੱਥੋਂ ਲਗਭਗ ਸੌ ਇੱਕ ਸੌ ਦਸ ਕਿਲੋਮੀਟਰ ਦਾ ਪੈਂਡਾ ਪੈਂਦਾ ਹੈ ਤੇ ਇੱਕ ਸੌ ਦਸ ਕਿਲੋਮੀਟਰ ਵੀਰ ਪੈਦਲ ਚੱਲ ਕੇ ਆਇਆ। ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਬਾਬਾ ਜੀ, ਚੜ੍ਹਦੀ ਕਲਾ ਜੀ।
ਅੱਜ ਬਾਬਾ ਜੀ ਨੂੰ ਮਿਲਣ ਆਏ ਹੋ?
ਹਾਂਜੀ ਹਾਂਜੀ।
ਤੋਂ ਕਹਿਣਾ ਚਾਹੁੰਦੇ ਹੋ ਸੰਗਤ ਨੂੰ ਜਾਂ ਬਾਬਾ ਜੀ ਦੇ ਪ੍ਰਤੀ ਕੀ ਸ਼ਰਧਾ ਲੈ ਕੇ ਆਏ ਹੋ?
ਸ਼ਰਧਾ ਹੈ ਜੀ, ਸੱਚੇ ਦਿਲੋਂ ਆਪਾਂ ਜੋ ਵੀ ਸੋਚ ਲਈਏ ਜੀ, ਬਾਬੇ ਦਾ ਨਾਮ ਲੈ ਕੇ ਜੀ ਉਹ ਪੂਰਾ ਹੁੰਦਾ ਜੀ।
ਹਾਂ
ਅਸੀਂ ਸੋਚਿਆ ਨਹੀਂ ਵੀ ਇੱਥੋਂ ਤੱਕ ਪਹੁੰਚਾਂਗੇ, ਪਰ ਪਰਮਾਤਮਾ ਆਪੇ ਲੈ ਕੇ ਆਏ।
ਜੀ। ਅੱਜ ਪਹਿਲੀ ਵਾਰੀ ਆਏ ਕਿ ਪਹਿਲਾਂ ਵੀ ਕਦੀ ਆਏ ਹੋ?
ਇਹ ਪਹਿਲੀ ਵਾਰ ਆਏ ਜੀ, ਅਸੀਂ
ਮੈਂ ਪਹਿਲੀ ਵਾਰ ਆਇਆ ਜੀ, ਚਾ।
ਹਾਂ, ਤੁਸੀਂ ਛੇਵੀਂ ਵਾਰ ਆਏ।
ਛੇਵੀਂ ਵਾਰ ਆ ਰਹੇ ਸੀ, ਛੇਵੀਂ ਵਾਰ ਆ ਰਹੇ।
ਹਰ ਕੋਈ ਨਾ ਆਪੋ ਆਪਣੀਆਂ ਮੰਗਾਂ ਲੈ ਕੇ ਆਉਂਦਾ, ਕੋਈ ਕਹਿੰਦਾ ਮੇਰਾ ਪੁੱਤ ਬਾਹਰ ਚਲਾ ਜਾਵੇ, ਕੋਈ ਕਹਿੰਦਾ ਮੇਰਾ ਮੇਰਾ ਪੁੱਤਰ ਦੀ ਦਾਤ ਹੋਵੇ, ਕੋਈ ਕਹਿੰਦਾ ਮੇਰਾ ਵਿਆਹ ਹੋ ਜਾਵੇ, ਹਨਾ?
ਬਾਬਾ ਜੀ ਮੇਰੀ ਗੱਲ, ਮਨ 'ਚ ਸ਼ਰਧਾ ਹੋਣੀ ਚਾਹੀਦੀ, ਸਭ ਕੁਝ ਇੱਥੋਂ ਮਿਲਦਾ ਜੀ ਆਪਾਂ ਨੂੰ।
ਤੁਸੀਂ ਕਿਸ ਤਰ੍ਹਾਂ ਦੀ ਆਸ ਲੈ ਕੇ ਆਏ ਹੋ? ਜੀ।
ਸਾਡੀਆਂ ਬਹੁਤ ਮਨ ਮੁਰਾਦਾਂ ਇੱਥੋਂ ਪੂਰੀਆਂ ਹੋਈਆਂ।
ਹਾਂ,
ਆਪਾਂ ਦਿਲੋਂ ਮਨੋਂ ਆਵਾਂਗੇ, ਮਨ ਦੀ ਸ਼ਰਧਾ ਨਾਲ, ਪਰਮਾਤਮਾ ਸਭ ਕੁਝ ਦਿੰਦਾ ਜੀ ਆਪਾਂ ਨੂੰ।
ਤੁਸੀਂ ਕਿਸ ਤਰ੍ਹਾਂ ਦੀ ਆਸ ਲੈ ਕੇ ਆਏ ਹੋ ਮਹਾਰਾਜ ਦੇ ਘਰੇ?
ਅਸੀਂ ਤਾਂ ਸਾਰੇ ਪਰਿਵਾਰ ਦੀ ਸੁੱਖ ਸ਼ਾਂਤੀ ਤੰਦਰੁਸਤੀ ਵਾਸਤੇ, ਸਰਬੱਤ ਦੇ ਭਲੇ ਵਾਸਤੇ ਜੀ। ਹਾਂਜੀ ਹਾਂਜੀ ਉਹ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ। ਸੋ ਫਿਰੋਜ਼ਪੁਰ ਤੋਂ ਜਥਾ ਚੱਲ ਕੇ ਆਇਆ ਪੈਦਲ ਤੇ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ। ਸੰਗਤਾਂ ਦੀ ਸੁਵਿਧਾ ਵਾਸਤੇ ਸਵੇਰ ਤੋਂ ਲੰਗਰ ਭੰਡਾਰੇ ਜਿਹੜੇ ਆ ਉਹ ਚੱਲ ਰਹੇ ਆ। ਕਈਆਂ ਥਾਵਾਂ ਤੇ ਤੇ ਲੋਕਾਂ ਨੇ ਰਾਤ ਰਹਿਣ ਦਾ ਵੀ ਪ੍ਰੋਗਰਾਮ ਰੱਖਿਆ ਕਿ ਅਗਰ ਕਿਸੇ ਨੂੰ ਮੁਸਾਫਰ ਨੂੰ ਰਸਤੇ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ, ਤੁਹਾਨੂੰ ਮੈਡੀਕਲ ਸੁਵਿਧਾਵਾਂ ਜਿਹੜੀਆਂ ਉਹ ਮਿਲਣਗੀਆਂ ਔਰ ਤੁਹਾਨੂੰ ਰਾਤ ਰਹਿਣ ਵਾਸਤੇ ਬਿਸਤਰਾ ਮਿਲੇਗਾ, ਮੰਜਾ ਮਿਲੇਗਾ, ਰਾਸ਼ਨ ਮਿਲੇਗਾ ਖਾਣ ਪੀਣ ਨੂੰ ਔਰ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਉਹ ਸੰਗਤ ਵੱਲੋਂ, ਮਾਝੇ ਦੇ ਲੋਕਾਂ ਵੱਲੋਂ ਮਾਲਵੇ ਦੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ। ਮਾਲਵੇ ਤੋਂ ਬਹੁਤ ਵੱਡਾ ਹਜੂਮ ਜਿਹੜਾ ਵਾ ਉਹ ਹਰ ਸਾਲ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦਾ ਹੈ। ਸੋ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡਾ ਇਕੱਠ ਜਿਹੜਾ ਗੱਡੀਆਂ ਦਾ, ਮੋਟਰਸਾਈਕਲਾਂ ਦਾ, ਪੈਦਲ ਆਉਣ ਵਾਲਿਆਂ ਦਾ, ਕੋਈ ਅੰਤ ਹੀ ਨਹੀਂ ਕਿ ਕਿੰਨੀ ਕੁ ਸੰਗਤ ਜਿਹੜੀ ਆ ਉਹ ਇਸ ਬੀੜ Baba Budha Sahib ਅੱਜ ਪਹੁੰਚ ਕੇ ਨਤਮਸਤਕ ਹੋ ਰਹੀ।